ਬਠਿੰਡਾ ਦੇ ਇੰਪਰੂਵਮੈਂਟ ਟਰੱਸਟ ਦੇ ਦਫ਼ਤਰ ਵਿੱਚ ਗੁਰਪੁਰਬ ਮੌਕੇ ਤੇ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਜਤਿੰਦਰ ਸਿੰਘ ਭੱਲਾ ਵੱਲੋਂ ਇੱਕ ਕੈਂਪ ਲਾਇਆ ਗਿਆ, ਜਿਸ ਦੇ ਵਿੱਚ ਉਹਨਾਂ ਨੇ ਸਰਕਾਰੀ ਸਕੂਲਾਂ ਦੇ ਅਧਿਆਪਕਾਂ ਨੂੰ ਪੌਦੇ ਵੰਡੇ ਅਤੇ ਹੋਰ ਸਾਰਿਆਂ ਨੂੰ ਬੇਨਤੀ ਕੀਤੀ ਕਿ ਤੁਸੀਂ ਜਦੋਂ ਵੀ ਚਾਹੋ ਪੌਦੇ ਲੈ ਕੇ ਜਾ ਸਕਦੇ ਹੋ। ਆਓ, ਉਹਨਾਂ ਦਾ ਕੀ ਕਹਿਣਾ।
ਬੂਟੇ ਕਿਸ ਕੀ ਪ੍ਰੋਗਰਾਮ ਹੈ ਜੀ?
ਇਹ ਨਾ ਜੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ ਰਿਹਾ ਤੇ ਜਿਨ੍ਹਾਂ ਨੇ ਸੰਦੇਸ਼ ਦਿੱਤਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਔਰ ਉਹਨਾਂ ਦੀ ਗੁਰਬਾਣੀ ਬੜੀ ਮਹਾਨ ਹੈ, ਸਾਨੂੰ ਜੀਵਨ ਜਾਂਚ ਸਿਖਾਉਂਦੇ ਆ। ਤੇ ਉਹਨਾਂ ਦੇ ਜਿਹੜਾ ਗੁਰਪੁਰਬ ਤੇ ਅਸੀਂ ਲੋਕ ਪਟਾਕੇ ਚਲਾਉਂਦੇ ਆ, ਅਸੀਂ ਸੋਚਿਆ ਵੀ ਜਿਹੜੇ ਫੁੱਲ ਹੈ, ਇਹ ਫੁੱਲਾਂ ਦੀ ਪਨੀਰੀ ਕਿਉਂ ਨਾ ਗੁਰਪੁਰਬ ਨੂੰ ਸਮਰਪਿਤ ਸਾਰੇ ਸਕੂਲਾਂ ਨੂੰ ਵੰਡੀ ਜਾਵੇ। ਸੋ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਅਸੀਂ ਜਿਹੜੀ ਵੱਖ-ਵੱਖ ਤਰ੍ਹਾਂ ਦੇ ਫੁੱਲ ਹੈ, ਉਹ ਪਨੀਰੀ ਅਸੀਂ ਵੰਡ ਰਹੇ ਹਾਂ। ਟਰੀ ਲਵਰ ਸੁਸਾਇਟੀ, ਉਸ ਦਾ ਸਾਨੂੰ ਹਮੇਸ਼ਾ ਸਾਥ ਰਿਹਾ, ਅਸੀਂ ਰਲ ਮਿਲ ਕੇ ਉੱਦਮ ਤੇ ਉਪਰਾਲਾ ਕੀਤਾ। ਸੋ ਇਸ ਦੇ ਨਾਲ ਜਿੱਥੇ ਸਾਡੇ ਸਕੂਲ, ਸਾਡੀਆਂ ਸੰਸਥਾਵਾਂ ਜਿਹੜਾ ਸੁਹੱਪਣ ਦੇ ਵਿੱਚ ਵਾਧਾ ਹੋਊਗਾ, ਉੱਥੇ ਨਾਲ ਹੀ ਬੱਚਿਆਂ ਦੇ ਵਿੱਚ, ਅਧਿਆਪਕਾਂ ਦੇ ਵਿੱਚ, ਲੋਕਾਂ ਦੇ ਵਿੱਚ ਫੁੱਲਾਂ ਪ੍ਰਤੀ, ਰੁੱਖਾਂ ਪ੍ਰਤੀ ਜਿਹੜਾ ਪਿਆਰ ਹੈ, ਉਹ ਵਧੂਗਾ। ਬਾਕੀ ਜਿਹੜੇ ਫੁੱਲ ਨੇ, ਉਹ ਮਹਿਕਾਂ ਵੰਡਦੇ ਆ, ਪਿਆਰ ਵੰਡਦੇ ਆ। ਸੋ ਅਸੀਂ ਇਹ ਛੋਟਾ ਜਿਹਾ ਉੱਦਮ ਤੇ ਉਪਰਾਲਾ ਕੀਤਾ ਹੈ, ਗੁਰਪੁਰਬ ਨੂੰ ਸਮਰਪਿਤ।
ਕਿੰਨੇ ਕੁ ਤਰ੍ਹਾਂ ਦੇ ਬੂਟੇ ਦੇ ਰਹੇ ਹੋ? ਕਿੰਨੇ ਕੁ ਲੋਕ ਲੈ ਗਏ?
10 ਤਰ੍ਹਾਂ ਦੇ ਬੂਟੇ ਐਸਐਲਐਲਜੀ ਨੇ, ਇਹਨਾਂ ਨੇ ਤਿਆਰ ਕਰਵਾਏ ਸੀਗੇ ਅਸੀਂ ਤੇ ਮੈਨੂੰ ਪਤਾ ਵੀ 100 ਸਕੂਲ ਜਿਹੜਾ ਹੈਗਾ ਇਸ ਤੋਂ ਪਹਿਲਾਂ ਲੈ ਗਿਆ, ਬਾਕੀ ਜਿਹੜੇ ਹੈਗੇ ਆ ਲਿਜਾ ਰਹੇ ਆ।
ਤੁਸੀਂ ਨਾਲ ਨਾਲ ਕਹਿ ਰਹੇ ਹੋ ਵੀ ਸੰਭਾਲ ਵੀ ਕਰਨ ਇਹਨਾਂ ਦੀ ਲਾਉਣ ਤੋਂ ਬਾਅਦ।
ਹਾਂਜੀ, ਜਿਹੜੇ ਅਧਿਆਪਕ ਵੈਸੇ ਸਿਆਣੇ ਹੁੰਦੇ ਆ, ਜਿਹਨਾਂ ਨੂੰ ਪਤਾ ਹੀ ਆ, ਜਿਹੜੇ ਹੁਣ ਐਡੇ ਦੂਰ ਵੱਖ-ਵੱਖ ਸਕੂਲਾਂ ਚੋਂ ਲੈ ਕੇ ਲੈਣ ਆਏ ਆ, ਇਹਦਾ ਮਤਲਬ ਉਹਨਾਂ ਦੇ ਵਿੱਚ ਕੋਈ ਸੋਚ ਹੈ, ਜਜ਼ਬਾ ਹੈ, ਉਹ ਫੁੱਲਾਂ ਦੀ ਅਹਿਮੀਅਤ ਨੂੰ ਸਮਝਦੇ ਆ। ਪੂਰਨ ਸਾਨੂੰ ਯਕੀਨ ਹੈ ਕਿ ਜਿਹੜੇ ਅਧਿਆਪਕ ਇੱਥੋਂ ਵੱਖ-ਵੱਖ ਸਕੂਲਾਂ ਤੋਂ ਆ ਕੇ ਪਨੀਰੀ ਲੈ ਕੇ ਗਏ ਆ, ਉਹ ਇਹਨਾਂ ਫੁੱਲਾਂ ਜਿਹੜੇ ਪੌਦਿਆਂ ਨੂੰ ਸੰਭਾਲਣਗੇ ਵੀ ਤੇ ਇਹ ਜਿਹੜੇ ਫੁੱਲ ਆ, ਜਿਹੜੀਆਂ ਪਨੀਰੀ ਹੈ, ਇਹ ਸਕੂਲਾਂ ਦੀ ਸੁੰਦਰਤਾ ਦੇ ਵਿੱਚ ਵਾਧਾ ਕਰੇਗੀ। ਸਾਨੂੰ ਵੀ ਖੁਸ਼ੀ ਹੋਊਗੀ ਕਿ ਸਾਡੀ ਲਾਈ ਹੋਈ ਪਨੀਰੀ ਸਾਰੇ ਜ਼ਿਲ੍ਹੇ 'ਚ ਗਈ ਹੈ ਤੇ ਵੱਖ-ਵੱਖ ਪਿੰਡਾਂ, ਸ਼ਹਿਰਾਂ ਦੇ ਸਕੂਲਾਂ ਦੇ ਵਿੱਚ ਇਹ ਸਕੂਲਾਂ ਦੀ ਸੁੰਦਰਤਾ ਦੇ ਵਿੱਚ ਵਾਧਾ ਕਰਨਗੇ।
ਇਹ ਇੰਪਰੂਵਮੈਂਟ ਟਰੱਸਟ ਵੱਲੋਂ ਹੋਰ ਵੀ ਮੌਕਿਆਂ ਤੇ ਮਤਲਬ ਕਿ ਇਸ ਤਰ੍ਹਾਂ ਹੀ?
ਗੱਲ ਇਹ ਹੈ ਵੀ ਮੈਂ ਕਲੱਬਾਂ 'ਚ ਕੰਮ ਕਰਦਾ ਸੀਗਾ, ਇੰਪਰੂਵਮੈਂਟ ਟਰੱਸਟ ਦੀ ਚੇਅਰਮੈਨੀ ਦੀ ਜਿਹੜੀ ਡਿਊਟੀ ਨਿਭਾ ਰਿਹਾ ਔਰ ਜਿੱਥੇ ਵੀ ਕੋਈ ਸਮਾਜ ਸੇਵਾ ਦਾ ਕੰਮ ਹੁੰਦਾ ਹੈ, ਉਹ ਮੈਂ ਕਰਦਾ ਹਾਂ। ਤੁਹਾਨੂੰ ਪਤਾ ਹੀ ਹੈ, 10 ਕੁ ਦਿਨ ਪਹਿਲਾਂ ਅਸੀਂ ਇੱਥੋਂ ਟਰਾਈਸਾਈਕਲ ਵੰਡੇ ਸੀਗੇ ਤੇ ਅਸੀਂ ਬੂਟੇ ਲਾਉਂਦੇ ਰਹਿੰਦੇ ਆ, ਉਹਨਾਂ ਨੂੰ ਸੰਭਾਲਦੇ ਰਹਿੰਦੇ ਆ, ਸੈਰਗਾਹਾਂ ਬਣਾਉਂਦੇ ਰਹਿੰਦੇ ਆ। ਸੋ ਵੈਸੇ ਤਾਂ ਇੰਪਰੂਵਮੈਂਟ ਟਰੱਸਟ ਦਾ ਕੰਮ ਕਲੋਨੀਆਂ ਕੱਟਣਾ ਹੁੰਦਾ ਹੈ, ਪਰ ਮੈਂ ਸਮਾਜ ਸੇਵਾ, ਵਾਤਾਵਰਨ ਨੂੰ ਤਰਜੀਹ ਦਿੰਦਾ, ਇਸ ਕਰਕੇ ਇਸ ਤਰ੍ਹਾਂ ਦੀ ਸਰਗਰਮੀਆਂ ਅੱਗੇ ਤੋਂ ਵੀ ਸਾਡੇ ਟਰੱਸਟ ਵੱਲੋਂ ਜਾਰੀ ਰਹਿਣਗੀਆਂ।
ਨਾਲ ਸੁਸਾਇਟੀ ਕੌਣ ਹੈਗੀ ਜੀ?
Tree Lover Society. Tree Lover Society ਸਾਡੇ ਵਾਤਾਵਰਨ ਨੂੰ ਪਿਆਰ ਕਰਨ ਵਾਲੀ ਬਠਿੰਡਾ ਸ਼ਹਿਰ ਦੀ ਵੱਡੀ ਸੰਸਥਾ ਹੈ। ਹਮੇਸ਼ਾ ਹੀ ਅਸੀਂ ਤਾਲਮੇਲ ਨਾਲ ਚੱਲਦੇ ਹਾਂ, ਰਲ ਮਿਲ ਕੇ ਚੱਲਦੇ ਹਾਂ। ਸੋ ਇਹਨਾਂ ਨੇ ਪਨੀਰੀ ਤਿਆਰ ਕੀਤੀ ਸੀ, ਅੱਜ ਅਸੀਂ ਰਲ ਮਿਲ ਕੇ ਇਹ ਜਿਹੜੀ ਪਨੀਰੀ ਹੈ ਵੰਡ ਰਹੇ ਹਾਂ।
ਸਰ, ਅੱਜ ਇੰਪਰੂਵਮੈਂਟ ਟਰੱਸਟ ਤੇ ਜਤਿੰਦਰ ਭੱਲਾ ਸਰ ਦੇ ਸਹਿਯੋਗ ਦੇ ਨਾਲ ਅਸੀਂ ਅੱਜ ਉਰੇ ਫੁੱਲਾਂ ਦੇ ਪਨੀਰੀ ਵੰਡ ਰਹੇ ਹਾਂ।
ਇੱਕ ਹੋਰ ਦਿਓ ਵੈਰਾਈਟੀ।
ਤਕਰੀਬਨ 10 ਕਿਸਮਾਂ ਦੇ ਫੁੱਲਾਂ ਦੀ ਪਨੀਰੀ ਵੰਡ ਰਹੇ ਹਾਂ। ਹਰ ਸਾਲ ਹੀ ਟਰੀ ਲਵਰ ਸੁਸਾਇਟੀ ਵੱਲੋਂ ਫੁੱਲਾਂ ਦੀ ਪਨੀਰੀ ਤਿਆਰ ਕੀਤੀ ਜਾਂਦੀ ਹੈ। ਇਸ ਵਾਰ 20 ਲੱਖ ਤੋਂ ਵੱਧ ਫੁੱਲ ਤਿਆਰ ਕੀਤੇ ਗਏ ਨੇ, ਜੋ ਕਿ ਬਠਿੰਡਾ ਡਿਸਟ੍ਰਿਕਟ ਦੇ ਸਰਕਾਰੀ ਸਕੂਲ, ਕਾਲਜ, ਹਸਪਤਾਲ ਸਾਰਿਆਂ 'ਚ ਮੁਫਤ ਵੰਡੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ, ਅੱਜ ਸਾਰੇ ਬਠਿੰਡਾ ਡਿਸਟ੍ਰਿਕਟ ਦੇ ਸਰਕਾਰੀ ਸਕੂਲਾਂ ਦੇ ਟੀਚਰਸ ਤੇ ਪ੍ਰਿੰਸੀਪਲ ਸਾਹਿਬਾਨ ਉਰੇ ਆਏ ਹੋਏ ਨੇ ਤੇ ਉਹਨਾਂ ਨੂੰ ਅਸੀਂ ਪਨੀਰੀ ਵੰਡ ਰਹੇ ਹਾਂ।
ਜੇ ਕਿਸੇ ਨੇ ਮਤਲਬ ਬੂਟੇ ਚਾਹੀਦੇ ਹੁੰਦੇ ਆ, ਤੁਹਾਡੇ ਤੋਂ ਲੈ ਸਕਦਾ?
ਹਾਂਜੀ, ਜਿਹਨੂੰ ਬੂਟੇ ਚਾਹੀਦੇ, ਉਹਦੀ ਰੂਟੀਨ ਦੇ ਵਿੱਚ ਬਠਿੰਡਾ ਦੇ ਵਿੱਚ ਪਲਾਂਟਸ ਬੈਂਕ ਬਣਿਆ ਹੋਇਆ ਟਰੀ ਲਵਰ ਸੁਸਾਇਟੀ ਦਾ ਪੱਟੀ ਰੋਡ ਤੇ, ਤੇ ਡੇਲੀ ਉੱਥੋਂ ਤੁਸੀਂ ਮੈਡੀਸਨਲ ਪਲਾਂਟ, ਵੱਡੇ ਟਰੀਜ਼, ਸਾਰੇ ਪਲਾਂਟਸ ਉੱਥੋਂ ਲੈ ਸਕਦੇ ਹੋ ਜੀ।
ਟਾਈਮਿੰਗ ਕੀ ਹੈ ਜੀ ਉਹਦੀ?
ਟਾਈਮਿੰਗ ਹੈਗੀ ਹੈ ਸਰ, ਸ਼ਾਮ ਨੂੰ 5 ਤੋਂ 6 ਟਾਈਮਿੰਗ ਹੁੰਦੀ ਹੈ। ਜੋ ਇਹ ਉਪਰਾਲਾ ਹੈ, ਤੁਸੀਂ ਜਿਵੇਂ ਸਾਰੇ ਜਾਣਦੇ ਹੋ ਵੀ ਬਠਿੰਡਾ ਦੇ ਵਿੱਚ ਬਠਿੰਡਾ ਫਲਾਵਰ ਫੈਸਟੀਵਲ ਹਰ ਸਾਲ ਬਹੁਤ ਵੱਡਾ ਫੈਸਟੀਵਲ ਮਨਾਇਆ ਜਾਂਦਾ ਹੈ। ਇਸ ਵਾਰ 8 ਤੇ 9 ਮਾਰਚ ਨੂੰ ਕਰਨ ਦਾ ਪਲਾਨ ਹੈ ਤੇ ਉਹਦੀਆਂ ਹੀ ਤਿਆਰੀਆਂ ਦੀ ਸ਼ੁਰੂਆਤ ਹੈ ਜੀ ਇਹ, ਜੋ ਇੰਨੇ ਸਾਰੇ ਫੁੱਲ ਵੰਡੇ ਜਾ ਰਹੇ ਨੇ ਤਾਂ ਕਿ ਬਠਿੰਡਾ ਨੂੰ ਸੋਹਣਾ ਬਣਾਇਆ ਜਾ ਸਕੇ ਤੇ ਫੁੱਲਾਂ ਨਾਲ ਮਹਿਕਾਇਆ ਜਾ ਸਕੇ।
ਕਿਸ ਤਰ੍ਹਾਂ ਦੇਖਦੇ ਹੋ, ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਜਤਿੰਦਰ ਸਿੰਘ ਭੱਲਾ ਜੀ ਵੱਲੋਂ ਵਾਤਾਵਰਨ ਨੂੰ ਸ਼ੁੱਧ ਰੱਖਣ ਲਈ ਇੱਕ ਸੈਰਗਾਹ ਵੀ ਬਣਾਈ ਗਈ ਹੈ।
ਸਾਰੇ ਫਲਾਵਰਿੰਗ ਪਲਾਂਟ
ਉਹ ਕਿਸ ਤਰ੍ਹਾਂ ਦੀ ਹੈ ਸੈਰਗਾਹ? ਉਸ ਦੇ ਵਿੱਚ ਪੌਦੇ ਵੀ ਲਾਏ ਗਏ ਨੇ, ਕਿਸ ਤਰ੍ਹਾਂ ਦੇ, ਕਿੰਨੇ ਕਿਸਮ ਦੇ?
ਮਤਲਬ ਵਾਤਾਵਰਨ ਪ੍ਰੇਮੀ ਦੀ ਤਰ੍ਹਾਂ ਹੈਗਾ ਸਰ।
ਦੇਖੋ, ਜਿਵੇਂ ਕਹਿੰਦੇ ਹੁੰਦੇ ਨਾ, ਲਾਈਕ ਮਾਈਂਡਡ ਲੋਕ ਇਕੱਠੇ ਹੋ ਜਾਂਦੇ ਨੇ, ਤੇ ਉਵੇਂ ਹੀ ਭੱਲਾ ਸਰ ਨੇ, ਅਸੀਂ ਭੱਲਾ ਸਰ ਨੂੰ ਮਿਲੇ ਸੀਗੇ, ਸਾਲ ਕੁ ਪਹਿਲੇ ਮਿਲੇ ਸੀਗੇ, ਕਿਸੇ ਦੇ ਥਰੂ ਮੈਂ ਮਿਲਿਆ ਸੀ, ਆਇਆ ਸੀ ਸਰ ਕੋਲੇ ਕੋਈ ਕੰਮ, ਤੇ ਉਹੀ ਲਾਈਕ ਮਾਈਂਡਡਨੈਸ ਹੋਣ ਕਰਕੇ ਅੱਜ ਅਸੀਂ ਇਕੱਠੇ ਆ। ਕਈ ਪ੍ਰੋਜੈਕਟ ਅਸੀਂ ਪਹਿਲੇ ਗੋਨਿਆਣਾ ਰੋਡ ਦੇ ਉੱਤੇ 400 ਫੁੱਲਾਂ ਵਾਲੇ ਰੁੱਖ ਲਗਾਏ ਸੀਗੇ, ਉਦੋਂ ਬਾਅਦ ਸੈਰਗਾਹ ਬਣਾਈ ਗਈ ਤੇ ਅੱਜ ਫੁੱਲਾਂ ਦੀ ਪਨੀਰੀ ਵੰਡ ਰਹੇ ਹਾਂ। 2 ਦਿਨ ਪਹਿਲੇ ਹੀ ਅਸੀਂ ਬਠਿੰਡਾ ਦੇ ਵਿੱਚ ਪਹਿਲਾ ਵਾਤਾਵਰਨ ਉੱਤੇ ਬਹੁਤ ਵੱਡਾ ਨਾਟਕ ਵੀ ਕਰਾ ਕੇ ਚੁੱਕੇ ਹਾਂ ਲੁਧਿਆਣੇ ਤੋਂ, ਬਲੂ ਰੂਫ ਤੋਂ। ਮਤਲਬ ਕਿ ਬਠਿੰਡਾ ਸ਼ਹਿਰ ਨੂੰ ਮਿਲ ਕੇ ਅਸੀਂ ਤਾਂ ਕਹਿੰਦੇ ਹਾਂ ਵੀ ਜਿੰਨੇ ਵੀ ਲਾਈਕ ਮਾਈਂਡਡ ਲੋਕ ਨੇ, ਇੱਕ ਪਲੇਟਫਾਰਮ ਤੇ ਆਉਣ ਤਾਂ ਜੋ ਸ਼ਹਿਰ ਦਾ ਕੁਝ ਇਸ ਵਾਤਾਵਰਨ ਵਾਲੇ ਪੱਖ ਤੋਂ ਵਿਕਾਸ ਕੀਤਾ ਜਾ ਸਕੇ। Thank you ਜੀ।